ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹੋਸਟ ਰਾਜ ਸਿੰਘ। ਚੜੇ ਤੁਰੰਗ ਉਡਾਵੈ ਬਾਜ ਦੇ ਪਹਿਲੇ ਭਾਗ ਜਾਣ ਪਛਾਣ ਤੋਂ ਬਾਅਦ ਹਾਜ਼ਰ ਹਾਂ ਤੁਹਾਡੇ ਅੱਗੇ ਭਾਗ ਦੂਜਾ ਲੈ ਕੇ। ਨਾਲ ਫਿਰੰਗੀ ਲੜੇ ਪੰਥ, ਅਬ ਸੁਣੇਗੀ ਪ੍ਰਿਥਮੀ ਸਾਰੀ। ਇਹ ਮੈਨੂੰ ਕੀ ਹੋ ਰਿਹਾ ਸੀ? ਜਿਉਂ-ਜਿਉਂ ਉਹ ਫਿਰੰਗੀ ਮੇਰੇ ਵੱਲ ਦੇਖਦੇ, ਮੈਨੂੰ ਕੰਬਣੀ ਜਿਹੀ ਛਿੜ ਜਾਂਦੀ। ਉਹ ਮੈਨੂੰ ਜਾਣੇ-ਪਛਾਣੇ ਜਾਪ ਰਹੇ ਸਨ। ਮੈਂ ਭਾਵੇਂ ਉਹਨਾਂ ਤੋਂ ਨਜ਼ਰਾਂ ਚੁਰਾ ਰਿਹਾ ਸਾਂ, ਪਰ ਫੇਰ ਵੀ ਜਦ ਹੀ ਨਜ਼ਰ ਮਿਲਦੀ ਤਾਂ ਮੈਨੂੰ ਉਹਨਾਂ ਦੀ ਪਛਾਣ ਆਉਣ ਲੱਗਦੀ। ਬੇਸ਼ੱਕ ਬਾਬੇ ਨੇ ਉਹਨਾਂ ਦੇ ਨਾਮ ਦੱਸ ਦਿੱਤੇ ਸਨ, ਪਰ ਮੈਂ ਉਹਨਾਂ ਨੂੰ ਬਿਨਾਂ ਨਾਵਾਂ ਤੋਂ ਵੀ ਪਛਾਣ ਰਿਹਾ ਸਾਂ। "ਕੀ ਹਾਲ ਨੇ ਤੁਹਾਡੇ?" ਉਹਨਾਂ ਵਿੱਚੋਂ ਇੱਕ ਵੈਂਤੂਰੇ ਨੇ ਮੈਨੂੰ ਪੁੱਛਿਆ। ਮੈਂ ਆਲੇ-ਦੁਆਲੇ ਦੇਖਣ ਲੱਗਾ, ਪਰ ਉਹਨਾਂ ਨੇ ਮੈਨੂੰ ਹੀ ਕਿਹਾ ਸੀ। ਕੀ ਉਹ ਵੀ ਮੈਨੂੰ ਪਛਾਣਦਾ ਸੀ? ਕਾਲ ਦਾ ਭੇਤ ਮਿਟਣ ਲੱਗਾ ਤੇ ਮੈਨੂੰ ਇੰਜ ਜਾਪਿਆ ਜਿਵੇਂ ਮੈਂ ਇਸ ਨਾਲ ਖੇਡਦਾ ਰਿਹਾ ਹੋਵਾਂ। ਇਹ ਫਰਾਂਸੀਸੀ ਤੇ ਮੈਂ ਪੰਜਾਬ ਦਾ ਜੰਮਪਲ, ਤੇ ਉੱਤੋਂ ਇਹ ਮੇਰਾ ਸਮਕਾਲੀ ਵੀ ਨਹੀਂ। ਇਹ ਸਿੱਖ ਫ਼ੌਜ ਦਾ ਕੋਈ ਸੈਨਾਪਤੀ ਜਾਪ ਰਿਹਾ ਸੀ ਤੇ ਮੈਂ ਸਮੇਂ ਦੇ ਕਿਸੇ ਹੋਰ ਗੇੜ ਵਿੱਚੋਂ ਆਇਆ ਸਾਂ। ਕਿੱਥੇ ਦੇਖਿਆ ਹੈ ਇਹਨੂੰ? ਹਜੇ ਮੈਂ ਇਹ ਸੋਚ ਹੀ ਰਿਹਾ ਸੀ ਕਿ ਮੈਨੂੰ ਆਪਣਾ ਇੱਕ ਅਕਸਰ ਆਉਣ ਵਾਲਾ ਸੁਪਨਾ ਚੇਤੇ ਆਇਆ। "ਹਾਂ।" ਮੇਰੇ ਮੂੰਹੋਂ ਆਪੇ ਲੰਬੀ 'ਹਾਂ' ਨਿਕਲੀ। ਹੋਰ ਕਿਸੇ ਨੇ ਤਾਂ ਸ਼ਾਇਦ ਨਹੀਂ ਸੁਣਿਆ, ਪਰ ਵੈਂਤੂਰੇ ਮੇਰੇ ਵੱਲ ਦੇਖ ਕੇ ਮੁਸਕਰਾਇਆ। ਮੇਰਾ ਸੁਪਨਾ ਅਕਸਰ ਇਹ ਹੁੰਦਾ ਸੀ। ਪੰਜਾਬ ਦੀ ਸਰਹੱਦ 'ਤੇ ਕਿਸੇ ਪਿੰਡ ਵਿੱਚ ਖੁੱਲ੍ਹੀ ਥਾਂ ਸਵੇਰੇ ਦੋ ਗੋਰੇ ਸਿੱਖ ਸਿਪਾਹੀਆਂ ਨੂੰ ਕੁਝ ਲਿਖਵਾ ਰਹੇ ਸਨ। ਸ਼ਾਇਦ ਉਹ ਪਹਿਲੀ ਵਾਰ ਪੰਜਾਬ ਵਿੱਚ ਦਾਖ਼ਲ ਹੋ ਰਹੇ ਸਨ, ਸੋ ਉਹਨਾਂ ਬਾਰੇ ਸਭ ਜਾਣਿਆ ਜਾ ਰਿਹਾ ਸੀ। ਜਦ ਉਹਨਾਂ ਆਪਣੇ ਬਾਰੇ ਸਭ ਦੱਸ ਦਿੱਤਾ ਤਾਂ ਸਿੱਖ ਸਿਪਾਹੀਆਂ ਨੇ ਉਹਨਾਂ ਨੂੰ ਪੰਜਾਬ ਵਿੱਚ ਦਾਖ਼ਲ ਹੋਣ ਦੀ ਆਗਿਆ ਦੇ ਦਿੱਤੀ। ਇੱਕਦਮ ਉਹਨਾਂ ਨੂੰ ਹਵਾ ਕੁਝ ਬਦਲੀ ਜਾਪਦੀ ਹੈ ਤੇ ਉਹ ਇੱਕ ਦੂਜੇ ਵੱਲ ਦੇਖਦੇ ਹਨ।
ਉਹ ਕਾਫ਼ੀ ਦੂਰੋਂ ਆਏ ਸਨ, ਇਹ ਉਹਨਾਂ ਦੇ ਲੀੜੇ ਦੱਸਦੇ ਸਨ, ਜੋ ਬਹੁਤ ਮੈਲੇ ਹੋ ਚੁੱਕੇ ਸਨ ਤੇ ਥਕਾਵਟ ਵੀ ਉਹਨਾਂ ਦੇ ਚਿਹਰਿਆਂ ਤੋਂ ਝਲਕਦੀ ਸੀ। ਕੁਝ ਅੱਗੇ ਜਾਂਦੇ ਹਨ ਤਾਂ ਪਿੰਡ ਵਿੱਚ ਬੱਚੇ ਇੱਕ ਥਾਂ ਇਕੱਤਰ ਹੋ ਕੇ ਖੇਡ ਰਹੇ ਹਨ। ਦੋਹੇਂ ਗੋਰੇ ਬੱਚਿਆਂ ਦੀ ਖੇਡ ਦੇਖਣ ਲਈ ਰੁਕ ਜਾਂਦੇ ਹਨ। ਬੱਚੇ ਰਾਜ ਦਰਬਾਰ ਜਿਹੀ ਕੋਈ ਖੇਡ ਖੇਡ ਰਹੇ ਹਨ। ਇੱਕ ਬਾਲ ਤਖ਼ਤ ਉੱਤੇ ਬੈਠਾ ਹੈ। ਕੁਝ ਹੋਰ ਬਾਲ ਉਸ ਤੋਂ ਨੀਵੇਂ ਬੈਠੇ ਹਨ ਤੇ ਉਹ ਦਰਬਾਰੀ ਜਾਪ ਰਹੇ ਹਨ। ਦੂਰੋਂ ਕੁਝ ਬਾਲ ਇੱਕ ਹੋਰ ਨੂੰ ਰੱਸਿਆਂ ਨਾਲ ਬੰਨ੍ਹ ਕੇ ਇੱਧਰ ਆ ਰਹੇ ਹਨ। "ਸਰਕਾਰ! ਖਾਲਸੇ ਦੇ ਨਿਸ਼ਾਨ ਸਦਾ ਝੂਲਦੇ ਰਹਿਣ।" ਸਿਪਾਹੀ ਬਣਿਆ ਇੱਕ ਬੱਚਾ ਬੋਲਦਾ ਹੈ ਤੇ ਉਹ ਬੰਨ੍ਹਿਆਂ ਹੋਈਆਂ ਬਾਹਾਂ ਵਾਲੇ ਬਾਲ ਨੂੰ ਰਾਜੇ ਕੋਲ ਪੇਸ਼ ਕਰਦੇ ਹਨ। "ਕੀ ਗੁਨਾਹ ਕੀਤਾ ਹੈ ਇਸ ਨੇ?" ਰਾਜਾ ਬੋਲਦਾ ਹੈ। "ਮੈਨੂੰ ਤਾਂ ਕੋਈ ਚੋਰ ਜਾਪਦਾ ਹੈ।" ਇੱਕ ਦਰਬਾਰੀ ਵੀ ਬੋਲਿਆ। "ਸਰਕਾਰ, ਇਸ ਨੇ ਗੋਦਾਮ ਵਿੱਚੋਂ ਅਨਾਜ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ।" ਸਿਪਾਹੀ ਬਣਿਆ ਬਾਲ ਦੱਸਦਾ ਹੈ। "ਕਿਉਂ ਭਾਈ, ਕੀ ਤੇਰਾ ਪਰਿਵਾਰ ਵੱਡਾ ਹੈ ਜੋ ਤੈਨੂੰ ਮਿਲਦੇ ਅਨਾਜ ਨਾਲੋਂ ਵੱਧ ਲੋੜ ਸੀ?" ਰਾਜਾ ਚੋਰ ਨੂੰ। "ਮੈਨੂੰ ਕਰਮਚਾਰੀ ਅਨਾਜ ਨਹੀਂ ਦੇ ਰਹੇ ਸਨ ਹਜ਼ੂਰ। ਮੇਰੇ ਬੱਚੇ ਭੁੱਖੇ ਹਨ ਤੇ ਇਹ ਮੈਨੂੰ ਇੱਕ ਡੰਗ ਦਾ ਅਨਾਜ ਵੀ ਨਹੀਂ ਦੇ ਰਹੇ ਸਨ।" ਚੋਰ ਬੋਲਿਆ। "ਕਿਉਂ ਭਾਈ, ਕਿਉਂ ਨਹੀਂ ਦਿੱਤਾ ਜਾ ਰਿਹਾ ਇਸ ਨੂੰ ਅਨਾਜ?" ਰਾਜਾ ਚੋਰ ਦੇ ਨਾਲ ਆਏ ਕਰਮਚਾਰੀਆਂ ਨੂੰ ਪੁੱਛਦਾ ਹੈ। "ਇਹ ਸਤਲੁਜ ਪਾਰ ਤੋਂ ਹੈ ਹਜ਼ੂਰ, ਤੇ ਉੱਪਰੋਂ ਸਿੱਖ ਵੀ ਨਹੀਂ। ਸਰਕਾਰ ਦਾ ਹੁਕਮ ਹੈ ਕਿ ਸਰਕਾਰ-ਏ-ਖਾਲਸਾ ਅਧੀਨ ਪੈਂਦੇ ਸਾਰੇ ਇਲਾਕੇ ਦਾ ਕੋਈ ਵੀ ਵਾਸੀ ਭੁੱਖਾ ਨਹੀਂ ਸੌਣਾ ਚਾਹੀਦਾ ਤੇ ਇਹ ਇੱਥੋਂ ਦਾ ਵਾਸੀ ਨਹੀਂ ਹੈ ਸਰਕਾਰ।" ਕਰਮਚਾਰੀ ਬੋਲਦਾ ਹੈ। "ਖ਼ਬਰਦਾਰ! ਸਰਕਾਰ ਖਾਲਸਾ ਦੇ ਦਰਬਾਰ ਵਿੱਚ ਅਜਿਹਾ ਵਿਤਕਰਾ ਕਦੇ ਸਹਿਣ ਨਹੀਂ ਕੀਤਾ ਜਾਵੇਗਾ। ਸਰਕਾਰ ਦਾ ਹੁਕਮ ਹੈ ਕਿ ਸਾਡੀਆਂ ਹੱਦਾਂ ਵਿੱਚ ਕੋਈ ਵੀ ਭੁੱਖਾ ਨਹੀਂ ਸੌਣਾ ਚਾਹੀਦਾ, ਕੋਈ ਵਿਦੇਸ਼ੀ ਹੋਵੇ ਜਾਂ ਇੱਥੋਂ ਦਾ ਵਸਨੀਕ ਕੋਈ ਵੀ। ਕਿਸੇ ਨਾਲ ਉਸਦਾ ਧਰਮ ਜਾਂ ਦੇਸ਼ ਦੇਖ ਕੇ ਸਜ਼ਾ ਦੇਣੀ ਅਨੰਦਪੁਰੀ ਵਿਚਾਰ ਦੇ ਬਿਲਕੁਲ ਉਲਟ ਹੈ। ਅਜਿਹਾ ਵਿਹਾਰ ਇਸ ਤਖ਼ਤ ਦੀ ਸਰਪ੍ਰਸਤੀ ਹੇਠ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।"
ਇਹ ਚੋਰ ਨਹੀਂ, ਭੁੱਖਾ ਹੈ। ਇਸ ਨੂੰ ਇਸ ਦੇ ਪਰਿਵਾਰ ਦੇ ਹਿਸਾਬ ਨਾਲ ਓਨਾ ਹੀ ਅਨਾਜ ਦਿੱਤਾ ਜਾਵੇ ਜਿੰਨਾ ਹਰ ਵਾਸੀ ਨੂੰ ਮਿਲਦਾ ਹੈ। ਸੱਤ ਵਚਨ ਹਜ਼ੂਰ। ਰੱਸੇ ਖੋਲ੍ਹਦਿਆਂ ਕਰਮਚਾਰੀ ਬੋਲੇ। ਜੈ ਜੈਕਾਰ, ਜੈ ਜੈਕਾਰ ਸਰਕਾਰ, ਖਾਲਸਾ ਦੇ ਨਿਸ਼ਾਨ ਸਦਾ ਝੂਲਦੇ ਰਹਿਣ ਤੇ ਕੁੱਲ ਧਰਤੀ ਉੱਤੇ ਲਹਿਰਾਉਣ। ਬੱਚੇ ਦੀ ਖੇਡ ਦੇਖ ਰਹੇ ਗੋਰਿਆਂ ਵਿੱਚੋਂ ਵੈਂਤੂਰਾ ਬੋਲਦਾ ਹੈ। ਬੱਚੇ ਥੋੜ੍ਹਾ ਝਿਜਕਦੇ ਹਨ ਤੇ ਗੋਰਿਆਂ ਨੂੰ ਦੇਖ ਕੇ ਸੰਗ ਜਾਂਦੇ ਹਨ, ਪਰ ਰਾਜਾ ਬਣਿਆ ਬਾਲ ਉਸੇ ਤਰ੍ਹਾਂ ਬੈਠਾ ਰਹਿੰਦਾ ਹੈ। ਕੀ ਧਰਤੀ 'ਤੇ ਕਦੇ ਕੋਈ ਐਸਾ ਰਾਜ ਸੱਚਮੁੱਚ ਸਥਾਪਤ ਹੋ ਸਕਦਾ ਹੈ, ਰਾਜਾ ਸਾਹਿਬ, ਜਿਹਾ ਕਿ ਤੁਸੀਂ ਖੇਡ ਵਿੱਚ ਦਿਖਾਇਆ ਹੈ? ਗੋਰਾ ਬਾਲ ਨੂੰ ਪੁੱਛਦਾ ਹੈ। ਹੋ ਸਕਦਾ ਹੈ ਨਹੀਂ, ਹੋ ਚੁੱਕਾ ਹੈ, ਬਾਲ ਦ੍ਰਿੜਤਾ ਨਾਲ ਬੋਲਦਾ ਹੈ। ਤੇ ਤੁਸੀਂ ਉਸੇ ਰਾਜ ਦੀਆਂ ਹੱਦਾਂ ਵਿੱਚ ਖਲੋਤੇ ਹੋ। ਬਾਲ ਦੀ ਇਸ ਦ੍ਰਿੜਤਾ 'ਤੇ ਦੋਹੇਂ ਗੋਰੇ ਹੈਰਾਨ ਹੋ ਰਹੇ ਹਨ। ਤੇ ਕੌਣ ਹੈ ਰਾਜਾ ਇਸ ਰਾਜ ਵਿੱਚ? ਇਹ ਰਾਜਿਆਂ ਦਾ ਹੀ ਰਾਜ ਹੈ, ਇੱਥੇ ਸਭ ਰਾਜੇ ਹਨ। ਪਰ ਕਿਸੇ ਨੂੰ ਤਾਂ ਤਖ਼ਤ ਉੱਤੇ ਬਿਠਾਇਆ ਹੋਵੇਗਾ। ਤਖ਼ਤ ਉੱਤੇ ਗ੍ਰੰਥ ਤੇ ਗ੍ਰੰਥ ਦੀ ਤਾਬਿਆ ਪੰਥ। ਜਿਉਂ-ਜਿਉਂ ਬਾਲ ਬੋਲਦਾ ਹੈ, ਗੋਰਿਆਂ ਦੇ ਲੂੰ ਕੰਡੇ ਖੜ੍ਹੇ ਹੋ ਰਹੇ ਹਨ। ਪਰ ਪ੍ਰਬੰਧ ਚਲਾਉਣ ਲਈ ਕਿਸੇ ਨੂੰ ਤਾਂ ਮੁਖਤਿਆਰੀ ਦਿੱਤੀ ਹੋਏਗੀ? ਹਾਂ, ਸਮੁੱਚੇ ਪੰਥ ਨੇ ਇੱਕ ਐਸੇ ਸ਼ਖ਼ਸ ਨੂੰ ਲਾਹੌਰ ਦਰਬਾਰ ਵਿੱਚ ਬਿਠਾਇਆ ਹੈ ਜੋ ਸਭ ਨੂੰ ਇੱਕ ਅੱਖ ਨਾਲ ਦੇਖ ਸਕੇ ਤੇ ਤਾਕਤ ਹੁੰਦੇ ਹੋਏ ਵੀ ਆਪਣੇ ਆਪ ਨੂੰ ਪਰਜਾ ਦਾ ਸੇਵਕ ਜਾਣੇ। ਦੋਹੇਂ ਗੋਰੇ ਹੈਰਾਨੀ ਨਾਲ ਇੱਕ ਪਾਸੇ ਬੈਠ ਜਾਂਦੇ ਹਨ ਤੇ ਬਾਲਾਂ ਦੀ ਖੇਡ ਜਾਰੀ ਰਹਿੰਦੀ ਹੈ। ਦੋ ਹੋਰ ਬਾਲ ਦਰਬਾਰ ਵਿੱਚ ਹਾਜ਼ਰ ਹੁੰਦੇ ਹਨ। ਸਾਡਾ ਫੈਸਲਾ ਕਰਵਾਓ ਹਜ਼ੂਰ, ਇੱਕ ਬੋਲਦਾ ਹੈ। ਕੀ ਮਸਲਾ ਹੈ ਤੁਹਾਡਾ? ਰਾਜਾ ਉਹਨਾਂ ਨੂੰ ਪੁੱਛਦਾ ਹੈ। ਹਜ਼ੂਰ, ਮੈਂ ਇਸ ਨੂੰ ਆਪਣਾ ਖੇਤ ਹਿੱਸੇ 'ਤੇ ਦਿੱਤਾ ਸੀ। ਇਸ ਨੇ ਉੱਥੇ ਮਿਹਨਤ ਕਰਨੀ ਸੀ ਤੇ ਫ਼ਸਲ ਦਾ ਅੱਧਾ ਹਿੱਸਾ ਮੈਨੂੰ ਦੇ ਦੇਣਾ ਸੀ। ਪਰ ਗੱਲ ਸਿਰਫ਼ ਫ਼ਸਲ ਦੇ ਹਿੱਸੇ ਦੀ ਹੋਈ ਸੀ ਹਜ਼ੂਰ, ਹੁਣ ਇਹ ਕੁਝ ਹੋਰ ਲੈ ਕੇ ਵੀ ਆ ਗਿਆ ਹੈ। ਉਸ ਨੇ ਇੱਕ ਕੁੱਜਾ ਅੱਗੇ ਕਰਦਿਆਂ ਕਿਹਾ। ਕੀ ਹੈ ਇਸ ਵਿੱਚ? ਰਾਜਾ ਬੋਲਿਆ। ਇਸ ਵਿੱਚ ਸੋਨੇ ਦੀਆਂ ਮੋਹਰਾਂ ਨੇ ਸਰਕਾਰ। ਦੂਜਾ ਬਾਲ ਬੋਲਿਆ। ਮੈਂ ਜਦ ਹਲ ਵਾਹ ਰਿਹਾ ਸਾਂ ਤਾਂ ਫਾਲ ਇੱਕ ਥਾਂ ਅਟਕ ਗਈ ਤੇ ਹੇਠੋਂ ਇਹ ਕੁੱਜਾ ਨਿਕਲਿਆ। ਇਹ ਇਸ ਦੇ ਖੇਤ ਵਿੱਚੋਂ ਨਿਕਲਿਆ ਹੈ ਹਜ਼ੂਰ, ਸੋ ਇਸ ਉੱਤੇ ਮੇਰਾ ਹੱਕ ਨਹੀਂ? ਇਹ ਮੇਰੇ ਖੇਤੋਂ ਨਹੀਂ, ਇਸ ਦੇ ਕਰਮਾਂ ਵਿੱਚੋਂ ਪ੍ਰਗਟ ਹੋਇਆ ਹੈ ਹਜ਼ੂਰ।
ਉਮਰ ਬੀਤ ਗਈ ਮੇਰੀ ਉਸ ਖੇਤ ਵਿੱਚ ਕੰਮ ਕਰਦਿਆਂ, ਅੱਜ ਤੱਕ ਮੇਰੇ ਹਲ ਦੀ ਫਾਲ ਤਾਂ ਅਟਕੀ ਨਹੀਂ, ਸੋ ਤੁਸੀਂ ਇਹ ਏਸੇ ਨੂੰ ਦੇ ਦਿਓ। ਗੋਰੇ ਹੈਰਾਨ ਹੋ ਰਹੇ ਸਨ ਕਿ ਇਹ ਕੈਸੀ ਧਰਤੀ ਹੈ, ਕੁੱਲ ਦੁਨੀਆ ਵਿੱਚੋਂ ਲੋਕ ਸੋਨੇ ਲਈ ਇੱਕ ਦੂਜੇ ਦੇ ਗਲ ਲਾਉਂਦੇ ਫਿਰ ਰਹੇ ਹਨ ਤੇ ਇਹ ਦੋਹੇਂ ਇਸ ਗੱਲੋਂ ਲੜ ਰਹੇ ਹਨ ਕਿ ਸੋਨਾ ਇਹਨਾਂ ਦਾ ਨਹੀਂ। ਪਰ ਗੋਰਿਆਂ ਅੱਗੇ ਵੱਡਾ ਸਵਾਲ ਹੁਣ ਇਹ ਸੀ ਕਿ ਰਾਜਾ ਕੀ ਨਿਆਂ ਕਰੇਗਾ? "ਤੁਸੀਂ ਇਹ ਮੋਹਰਾਂ ਆਪਸ ਵਿੱਚ ਅੱਧੀਆਂ-ਅੱਧੀਆਂ ਵੰਡ ਲਓ," ਰਾਜਾ ਬਣਿਆ ਬਾਲ ਬੋਲਿਆ। ਇਸ 'ਤੇ ਵੀ ਉਹ ਦੋਹੇਂ ਸਹਿਮਤ ਨਾ ਹੋਏ। "ਗੱਲ ਫ਼ਸਲ ਦੇ ਅੱਧ ਦੀ ਹੋਈ ਸੀ ਹਜ਼ੂਰ," ਜਿਸਦਾ ਖੇਤ ਸੀ ਉਹ ਬੋਲਿਆ। "ਪਰ ਖੇਤ ਦੀ ਮਿੱਟੀ ਉੱਤੇ ਤਾਂ ਹੱਕ ਇਸ ਦਾ ਹੈ ਨਾ ਸਰਕਾਰ," ਦੂਜਾ ਬੋਲਿਆ। "ਮਿੱਟੀ ਉੱਤੇ ਕਿਸੇ ਦਾ ਹੱਕ ਨਹੀਂ ਹਜ਼ੂਰ, ਮਿੱਟੀ ਇੱਥੇ ਸੀ ਤੇ ਇੱਥੇ ਹੀ ਰਹਿ ਜਾਏਗੀ।" ਗੱਲ ਕਿਸੇ ਬੰਨੇ ਨਾ ਲੱਗਦੀ ਦੇਖ ਕੇ ਰਾਜਾ ਬੋਲਿਆ, "ਤੁਹਾਡੇ ਦੋਹਾਂ ਦੇ ਘਰ ਕੋਈ ਬੱਚੇ ਹਨ?" "ਜੀ ਹਜ਼ੂਰ, ਮੇਰੇ ਘਰ ਇੱਕ ਧੀ ਹੈ," ਪਹਿਲਾ ਬੋਲਿਆ। "ਤੇ ਮੇਰੇ ਇੱਕ ਜਵਾਨ ਪੁੱਤ ਹੈ ਸਰਕਾਰ," ਦੂਜੇ ਨੇ ਕਿਹਾ। "ਸੋ ਫ਼ੈਸਲਾ ਹੋ ਗਿਆ, ਤੁਸੀਂ ਦੋਹਾਂ ਦਾ ਆਪਸ ਵਿੱਚ ਵਿਆਹ ਕਰ ਦਿਓ ਤੇ ਇਹ ਕੁੱਜਾ ਉਹਨਾਂ ਨੂੰ ਦੇ ਦਿਓ।" ਰਾਜੇ ਦਾ ਇਹ ਫ਼ੈਸਲਾ ਦੋਹਾਂ ਨੂੰ ਪ੍ਰਵਾਨ ਸੀ। ਦੋਹੇਂ ਖੁਸ਼ੀ-ਖੁਸ਼ੀ ਚਲੇ ਗਏ। "ਧੰਨ ਹੋ ਮਹਾਰਾਜ, ਧੰਨ ਹੋ," ਵੈਂਤੂਰਾ ਫੇਰ ਬੋਲਿਆ। "ਕੀ ਤੁਹਾਡੇ ਦੇਸ਼ ਵਿੱਚ ਨਿਆਂ ਇਸ ਤਰ੍ਹਾਂ ਨਹੀਂ ਹੁੰਦਾ?" ਰਾਜਾ ਬਣੇ ਬਾਲ ਨੇ ਵੈਂਤੂਰੇ ਨੂੰ ਪੁੱਛਿਆ। "ਸਾਡੇ ਰਾਜੇ ਨੇ ਇਹ ਕੁੱਜਾ ਆਪਣੇ ਖ਼ਜ਼ਾਨੇ ਵਿੱਚ ਜਮ੍ਹਾਂ ਕਰਵਾ ਲੈਣਾ ਸੀ, ਕਿਉਂਕਿ ਰਾਜ ਦੀ ਸਾਰੀ ਧਰਤੀ ਰਾਜੇ ਦੀ ਮਲਕੀਅਤ ਹੈ ਤੇ ਉਸ ਧਰਤੀ ਹੇਠੋਂ ਉੱਤੋਂ ਜੋ ਵੀ ਨਿਕਲੇ ਉਹ ਰਾਜੇ ਦਾ ਹੀ ਹੈ, ਤੇ ਇਹਨਾਂ ਦੋਹਾਂ ਨੂੰ ਜੇਲ੍ਹ ਵਿੱਚ ਸੁਟਵਾ ਦੇਣਾ ਸੀ," ਵੈਂਤੂਰੇ ਨੇ ਦੱਸਿਆ। "ਤੁਹਾਡੇ ਦੇਸ਼ ਵਿੱਚ ਸੂਰਜ ਚੜ੍ਹਦਾ ਹੈ?" ਬਾਲ ਨੇ ਦੋਹਾਂ ਗੋਰਿਆਂ ਨੂੰ ਪੁੱਛਿਆ। "ਜੀ ਬਿਲਕੁਲ," ਦੋਹੇਂ ਬੋਲੇ। "ਮੀਂਹ ਪੈਂਦਾ ਹੈ?" "ਜੀ ਪੈਂਦਾ ਹੈ।" "ਫ਼ਸਲਾਂ ਹੁੰਦੀਆਂ ਹਨ?" "ਜੀ, ਬਹੁਤ ਸੋਹਣੀਆਂ ਹੁੰਦੀਆਂ ਹਨ।" "ਕੈਸਾ ਦਿਆਲੂ ਹੈ ਅਕਾਲ ਪੁਰਖ," ਬਾਲ ਬੋਲਿਆ, "ਜੋ ਤੁਹਾਡੇ ਜਿਹੇ ਜ਼ਾਲਮ ਰਾਜੇ ਦੇ ਦੇਸ਼ ਵਿੱਚ ਵੀ ਇੰਨੀਆਂ ਨਿਆਮਤਾਂ ਭੇਜ ਰਿਹਾ ਹੈ।" ਬਾਲ ਦੀ ਗੱਲ ਸੁਣ ਕੇ ਦੋਹੇਂ ਹੱਥ ਜੋੜ ਦਿੰਦੇ ਹਨ ਤੇ ਵੈਂਤੂਰਾ ਬੋਲਦਾ ਹੈ, "ਤੁਸੀਂ ਸਾਨੂੰ ਲਾਹੌਰ ਦਾ ਰਾਹ ਦੱਸੋ ਰਾਜਾ ਸਾਹਿਬ, ਅਸੀਂ ਛੇਤੀ ਨਾਲ ਐਸੇ ਮਹਾਰਾਜੇ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ ਜਿਸ ਦੀ ਨਕਲ ਕਰਦੇ ਵਾਲ ਤੁਹਾਡੇ ਜਿਹੇ ਨੇ। ਛੇਤੀ ਨਾਲ ਸਾਨੂੰ ਲਾਹੌਰ ਦਾ ਰਾਹ ਪਾਓ।" ਤੇ ਮੇਰੀ ਅੱਖ ਮੁੜ ਵੈਂਤੂਰੇ ਨਾਲ ਮਿਲਦੀ ਹੈ। ਮੈਂ ਮੁਸਕਰਾਉਂਦਾ ਹਾਂ ਉਸ ਨੂੰ ਦੇਖ ਕੇ ਤੇ ਉਹ ਵੀ ਮੇਰੇ ਵੱਲ ਤੱਕਦਾ ਮੁਸਕਰਾ ਰਿਹਾ ਹੈ। ਮੇਰਾ ਚਿੱਤ ਕੀਤਾ ਕਿ ਉਸ ਨੂੰ ਕਹਾਂ, ਚਿਹਰਾ ਤਾਂ ਪਛਾਣਦਾ ਸਾਂ, ਪਰ ਨਾਂ ਅੱਜ ਪਤਾ ਲੱਗਿਆ ਹੈ। ਪਰ ਮੇਰੀ ਉਤਸੁਕਤਾ ਹੁਣ ਇਸ ਗੱਲ ਵਿੱਚ ਸੀ ਕਿ ਉਹ ਇੱਥੇ ਕਿਉਂ ਆਏ।
ਕੀ ਉਹ ਲਾਹੌਰ ਪਹੁੰਚ ਗਏ ਸਨ? ਕੀ ਉਹਨਾਂ ਨੂੰ ਸਰਕਾਰ ਖਾਲਸਾ ਦੇ ਮਹਾਰਾਜੇ ਦੇ ਦਰਸ਼ਨ ਹੋ ਗਏ ਸਨ? ਕੀ ਰਾਜ ਸੱਚਮੁੱਚ ਉਹੋ ਜਿਹਾ ਹੀ ਸੀ ਜਿਹਾ ਕਿ ਬਾਲਾਂ ਨੇ ਉਹਨਾਂ ਨੂੰ ਦੱਸਿਆ ਸੀ, ਜਾਂ ਫਿਰ ਉਹ ਸੁਪਨਾ ਹੀ ਸੀ ਤੇ ਅਜਿਹੇ ਰਾਜ ਤੇ ਰਾਜੇ ਸਿਰਫ਼ ਸੁਪਨਿਆਂ ਵਿੱਚ ਹੀ ਹੋਇਆ ਕਰਦੇ ਹਨ? ਕਿੰਨਾ ਕੁਝ ਸੀ ਜੋ ਵੈਂਤੂਰੇ ਤੋਂ ਪੁੱਛਣਾ ਸੀ ਤੇ ਰਾਤ ਬੀਤਦੀ ਜਾ ਰਹੀ ਸੀ। ਵੈਂਤੂਰਾ ਉੱਠ ਕੇ ਮੇਰੇ ਕੋਲ ਆਇਆ ਤੇ ਬੋਲਿਆ, "ਕੀ ਤੁਸੀਂ ਤਿਆਰ ਹੋ?" "ਕਿਸ ਲਈ?" ਮੈਂ ਪੁੱਛਣਾ ਚਾਹੁੰਦਾ ਸੀ, ਪਰ ਕਹਿ ਨਾ ਸਕਿਆ। ਵੈਂਤੂਰੇ ਨੇ ਸ਼ਾਇਦ ਮੇਰੇ ਮੱਥੇ ਤੋਂ ਹੀ ਪੜ੍ਹ ਲਿਆ ਤੇ ਫਿਰ ਬੋਲਿਆ, "ਤੁਸੀਂ ਵੱਡੀ ਜੰਗ ਲੜਨੀ ਹੈ। ਉਹਨਾਂ ਹਮਲਾ ਸਿਰਫ਼ ਤੁਹਾਡੀ ਧਰਤੀ 'ਤੇ ਨਹੀਂ ਕਰਨਾ। ਤੁਹਾਡੇ ਸੱਭਿਆਚਾਰ 'ਤੇ, ਤੁਹਾਡੀ ਪੜ੍ਹਾਈ 'ਤੇ, ਤੁਹਾਡੀ ਮਰਿਆਦਾ 'ਤੇ, ਸਭ ਕੁਝ ਉਹਨਾਂ ਦੇ ਨਿਸ਼ਾਨੇ 'ਤੇ ਹੈ। ਕੀ ਤੁਸੀਂ ਤਿਆਰ ਹੋ ਇਸ ਹਮਲੇ ਦੇ ਮੁਕਾਬਲੇ ਲਈ?" ਪਰ ਮੈਨੂੰ ਤਾਂ ਫੇਰ ਕੁਝ ਨਹੀਂ ਸੁੱਝ ਰਿਹਾ ਸੀ। ਮੈਂ ਕੀ, ਮੈਂ ਹੀ ਕਿਉਂ? ਸਾਨੂੰ ਸਭ ਨੂੰ ਹੀ ਤਿਆਰ ਹੋਣਾ ਪੈਣਾ ਸੀ। ਨਾਲੇ ਉਹ ਕੌਣ ਸਨ ਜਿਨ੍ਹਾਂ ਹਮਲਾ ਕਰਨਾ ਸੀ? ਮੈਂ ਵੈਂਤੂਰੇ ਨਾਲ ਬਿਨਾਂ ਨਜ਼ਰਾਂ ਮਿਲਾਏ ਇਹ ਸਭ ਸੋਚ ਹੀ ਰਿਹਾ ਸੀ ਕਿ ਇੰਨੇ ਨੂੰ ਬਾਬਾ ਕੰਦੀ ਮੇਰੇ ਕੋਲ ਆ ਕੇ ਬੈਠ ਗਿਆ। ਉਸ ਦੇ ਨਾਲ ਕੁਝ ਹੋਰ ਬਾਲ ਸਨ। ਇਸ ਤੋਂ ਪਹਿਲਾਂ ਕਿ ਕੋਈ ਉਹਨਾਂ ਬਾਲਾਂ ਬਾਰੇ ਕੁਝ ਪੁੱਛਦਾ, ਮੈਂ ਬੋਲਿਆ। "ਆ ਗਏ ਬਾਬਾ! ਮੈਨੂੰ ਸੱਚੀਂ ਇਸ ਸਮੇਂ ਤੇਰੀ ਬਹੁਤ ਉਡੀਕ ਸੀ।" "ਮੈਂ ਤਾਂ ਕਿਤੇ ਗਿਆ ਹੀ ਨਹੀਂ ਸੀ ਸ਼ੇਰਾ, ਇੱਥੇ ਹੀ ਸੀ। ਬੱਸ ਆਹ ਬਾਲ ਤੇਰੇ ਜਿਹੇ ਜਗਿਆਸੂ ਬਾਲਾਂ ਨੂੰ ਜ਼ਰੂਰ ਲੈਣ ਜਾਂਦਾ ਹਾਂ ਕਦੇ-ਕਦੇ।" ਬਾਬਾ ਕੰਦੀ ਬੋਲਿਆ। "ਮੇਰੇ ਮਨ ਅੰਦਰ ਬਹੁਤ ਕੁਝ ਚੱਲ ਰਿਹਾ ਹੈ ਬਾਬਾ। ਬਹੁਤ ਟੁੱਟ-ਭੱਜ ਵੀ ਹੋ ਰਹੀ ਹੈ। ਐਨੀ ਹਲਚਲ ਪੈਦਾ ਹੋ ਗਈ ਹੈ ਕਿ ਮੈਂ ਇਸ ਨਾਲ ਹੁਣ ਪਿੱਛੇ ਨਹੀਂ ਪਰਤ ਸਕਾਂਗਾ। ਤੂੰ ਕੋਈ ਹੀਲਾ ਕਰ ਤੇ ਮੈਨੂੰ ਇਸੇ ਜੰਗ ਵਿੱਚ ਲੇਖੇ ਲੱਗ ਜਾਣ ਦੀ ਅਸੀਸ ਦੇ।" "ਸ਼ਹਾਦਤ ਵੱਡੇ ਕਰਮਾਂ ਦੀ ਖੇਡ ਹੈ ਸ਼ੇਰਾ। ਸ਼ਹੀਦ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਿਰਾਜਦੇ ਨੇ। ਸ਼ਹੀਦਾਂ ਦੀਆਂ ਕਥਾਵਾਂ ਸੁਣਨੀਆਂ ਉਹਨਾਂ ਦੇ ਅੰਗ-ਸੰਗ ਵਿਚਰਨਾ ਹੀ ਹੁੰਦਾ ਹੈ। ਤੂੰ ਮਨ ਚਿੱਤ ਲਾ ਕੇ ਉਹਨਾਂ ਦੀ ਕਥਾ ਸੁਣ। ਉਹ ਤੈਨੂੰ ਆਪ ਰਾਹੇ ਪਾਉਣਗੇ। ਕੋਈ ਵੱਡਾ ਮਕਸਦ ਜ਼ਰੂਰ ਹੋਵੇਗਾ ਸ਼ੇਰਾ, ਜੋ ਕਥਾ ਤੈਨੂੰ ਇੱਥੇ ਖਿੱਚ ਕੇ ਲਿਆਈ ਹੈ।" "ਇੱਥੇ ਤਾਂ ਮੈਨੂੰ ਤੂੰ ਲੈ ਕੇ ਆਇਆ ਹੈਂ ਬਾਬਾ। ਮੈਂ ਤਾਂ ਇੱਕ ਜ਼ਰੀਆ ਸਾਂ ਸ਼ੇਰਾ, ਬਹਾਨਾ ਸਾਂ ਇੱਕ। ਮਰਜ਼ੀ ਤਾਂ ਕਥਾ ਦੀ ਹੀ ਸੀ। ਚੇਤੇ ਰੱਖੀਂ, ਕਥਾ ਸੁਣਨੀ, ਕਥਾ ਸੁਣਾਉਣੀ, ਕਥਾ ਬਣਾਉਣੀ, ਇਹ ਤਿੰਨੇ ਕਾਰਜ ਹੀ ਸਿੱਖ ਬਾਲਾਂ ਦੇ ਜ਼ਿੰਮੇ ਹਨ।
ਤੂੰ ਇਕਾਗਰਤਾ ਨਾਲ ਸੁਣ ਤੇ ਸਮੇਂ ਦੇ ਵਹਿਣ ਵਿੱਚ ਰੁੜ੍ਹਦੇ ਜਾ ਰਹੇ ਬਾਲਾਂ ਨੂੰ ਸੁਣਾ। ਉਹਨਾਂ ਨਕਲੀ ਜਿਹੀ ਬਹਾਦਰੀ ਤੋਂ ਪ੍ਰਭਾਵਿਤ ਹੋਣ ਵਾਲਿਆਂ ਨੂੰ ਅਸਲੀ ਸੂਰਮਤਾਈ ਦੀ ਝਲਕ ਦਿਖਾ। ਫੇਰ ਕਦੇ ਹੋ ਸਕਦੈ ਕੋਈ ਕਥਾ ਐਸੀ ਵੀ ਹੋਵੇ ਜੋ ਤੇਰੇ ਬਾਰੇ ਹੋਵੇ। ਤਾਰੀਖ਼ ਨੇ ਹੋ ਸਕਦੈ ਕੁਝ ਪੰਨੇ ਤੇਰੇ ਲਈ ਖਾਲੀ ਰੱਖੇ ਹੋਣ। ਤਕੜਾ ਹੋ ਸ਼ੇਰਾ, ਤੇਰੇ ਸੁਪਨੇ ਸਿਰਫ਼ ਸੁਪਨੇ ਨਹੀਂ, ਹਕੀਕਤ ਹਨ। ਸਾਕਸ਼ਾਤ ਹਕੀਕਤ। ਤਕੜਾ ਹੋ, ਇਸ ਸਭ ਨੂੰ ਜੇਰੇ ਨਾਲ ਸੁਣ ਤੇ ਸੰਭਾਲ। ਤੇ ਬਾਬਾ ਇਹ ਕਹਿੰਦਾ ਹੋਇਆ ਚੁੱਪ ਹੋ ਗਿਆ। ਬਾਬਾ ਭੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਮੈਂ ਇੰਦਰਜੀਤ ਅਤੇ ਦਰਬਾਰਾ ਸਿਉਂ ਨਾਲ ਮੁੜ ਕਥਾ ਵਿੱਚ ਪਰਤ ਆਇਆ। ਕਥਾ ਨੇ ਬਾਬੇ ਨੂੰ ਤੇ ਬਾਬੇ ਨੇ ਸਾਨੂੰ ਅੱਗੇ ਤੋਰਨਾ ਸੀ। ਅਸੀਂ ਹੁਣ ਕਿੰਨੀਆਂ ਹੀ ਕਥਾਵਾਂ ਦੀ ਉਡੀਕ ਕਰ ਰਹੇ ਸਾਂ। ਕਿੰਨਾ ਕੁਝ ਕਥਾ ਨੇ ਵਿੱਚ ਛੱਡਿਆ ਸੀ ਤੇ ਕਿੰਨਾ ਕੁਝ ਨਵਾਂ ਸੁਣਨਾ ਸੀ। ਬਾਬੇ ਨੇ ਜਿੱਥੇ ਵੀ ਸ਼ੁਰੂ ਕਰਨਾ ਸੀ, ਅਸੀਂ ਸਤਿ ਬਚਨ ਆਖ ਸੁਣਨਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਭਾਗਾਂ ਨੂੰ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਦੀ ਆਈਕਨ ਨੂੰ ਜ਼ਰੂਰ ਦਬਾ ਲਓ।